ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਹੋਗੇ, ਆਪੋ ਆਪਣੇ ਘਰਾਂ ਦੇ ਵਿੱਚ ਹੱਸਦੇ ਵਸਦੇ ਤੇ ਰਾਜੀ ਖੁਸ਼ੀ ਹੋਗੇ ਜੀ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ ਤੇ। ਤੇ ਸ਼ੁਰੂਆਤ ਕਰਦੇ ਆਪਾਂ ਅੱਜ ਦੇ ਵਲੌਗ ਦੀ। ਟਾਈਮ ਹੋ ਚੁੱਕਾ ਸਵੇਰ ਤੋਂ 10 ਵਜੇ ਦਾ ਤੇ ਕੰਵਲ ਅੱਜ ਫੇਰ ਨਹੀਂ ਆਈ ਤੇ ਇਸੇ ਗੱਲ 'ਚ ਸਾਡੀ ਦੋਵਾਂ ਦੀ ਹੋਈ ਲੜਾਈ, ਮੇਰੀ ਤੇ ਜਗਰੂਪ ਦੀ। ਤੇ ਉਹ ਕਹਿੰਦੇ ਤੂੰ ਕਿਹਨੂੰ ਕਹਿੰਦੀ ਨਹੀਂ ਆ ਕਿ ਇਹ ਆਇਆ ਕਰੇ, ਇਹ ਕਦੀ ਆਉਂਦੀ ਆ ਕਦੀ ਨਹੀਂ ਆਉਂਦੀ। ਤੇ ਯਾਰ ਹੁਣ ਆਪਾਂ ਨਾ ਕਿਸੇ ਨੂੰ ਫੋਰਸ ਥੋੜ੍ਹੀ ਕਰ ਸਕਦੇ ਆ। ਇੱਕ ਮਿੰਟ। ਪੈਸੇ ਲੈਣ ਵਾਰੀ ਤੇ ਅਗਲੀਆਂ ਕਹਿੰਦੀਆਂ ਕਿ ਸਾਨੂੰ 1 ਰੁਪਈਆ ਵੀ ਸਾਡਾ ਕੱਟ ਨਹੀਂ ਕਰਨਾ ਚਾਹੀਦਾ, ਤੇ ਆਪ ਵੀ ਸੋਚੀਦਾ ਕਿ ਕਿਉਂ ਹਨਾ ਕਿਸੇ ਦੇ ਪੈਸੇ ਕੱਟ ਕਰਨੇ ਇੱਦਾਂ। ਤੇ ਇੱਦਾਂ ਕੰਵਲ ਨੂੰ ਇਹ ਆ ਕਿ ਆਂਟੀ ਮੈਨੂੰ ਥੋੜ੍ਹਾ ਲਾਈਟਲੀ ਜਿਹੀ ਲੈਂਦੀ ਆ, ਮੈਨੂੰ ਕੁਛ ਕਹਿੰਦੀ ਨਹੀਂ ਆ, ਤੇ ਇਸ ਕਰਕੇ ਕੰਵਲ ਨਾ ਮਤਲਬ ਕਿ ਦੂਜੇ ਘਰਾਂ 'ਚੋਂ ਕੰਮ ਕਰਕੇ ਚਲ ਜਾਂਦੀ ਆ ਤੇ ਇੱਧਰ ਉਹਨੂੰ ਹੁੰਦਾ ਕਿ ਚੱਲ ਕੋਈ ਨਹੀਂ, ਆਂਟੀ ਨੇ ਕਰ ਹੀ ਲੈਣਾ, ਆਪੇ ਕਰ ਲੈਣਗੇ। ਤੇ ਸਵੇਰੇ ਜਦੋਂ ਫੋਨ ਕੀਤਾ ਮੈਨੂੰ 9:30 ਵਜੇ ਦਾ ਟਾਈਮ ਸੀਗਾ ਕੱਲ੍ਹ, ਮੈਨੂੰ ਕੋਈ ਦੱਸਿਆ ਨਹੀਂ, ਕੋਈ ਪੁੱਛਿਆ ਨਹੀਂ ਆ ਕਿ ਮੈਂ ਮਤਲਬ ਕਿ ਇੱਕ ਮਿੰਟ ਵੀ ਆਂਟੀ ਮੈਂ ਕਿਤੇ ਜਾਣਾ ਵਾ ਜਾਂ ਮੈਂ ਕੱਲ੍ਹ ਨਹੀਂ ਆਉਣਾ ਜਾਂ ਮੈਂ ਸਵੇਰੇ ਸਵਖਤੇ ਆ ਕੇ ਝਾੜੂ ਇਕੱਲਾ ਲਗਾ ਜੂੰਗੀ ਜਾਂ ਕਿੱਦਾਂ, ਕੁਛ ਨਹੀਂ, ਮਤਲਬ ਕਿ ਦੱਸਿਆ ਹੀ ਨਹੀਂ ਆ। ਕੱਲ੍ਹ ਤਕਰੀਬਨ ਸਾਰਾ ਦਿਨ ਸਾਡੇ ਘਰ ਰਹੀ ਆ ਤੇ 2:30, ਹਾਂ ਪ੍ਰਭ ਦੇ ਆਉਣ ਤੋਂ ਬਾਅਦ ਤੁਸੀਂ ਦੇਖਿਆ ਹੀ ਸੀਗਾ ਵੀਡੀਓ ਦੇ ਵਿੱਚ, 3 ਵਜੇ ਘਰ ਗਈ, 3:30 ਵਜੇ। ਤੇ 3:30 ਵਜੇ ਤੱਕ ਜਿਹਨੇ ਬੰਦੇ ਨੇ ਕਿਤੇ ਜਾਣਾ ਹੋਵੇ ਨਾ, ਉਹਦਾ ਪਲਾਨ ਇੱਕ ਦਿਨ ਪਹਿਲਾਂ ਹੀ ਬਣਿਆ ਹੁੰਦਾ ਕਿ ਅਸੀਂ ਕਿਤੇ ਜਾਣਾ ਵਾ ਤੇ ਆਪਾਂ ਅਗਲੇ ਨੂੰ ਇਨਫੋਰਮ ਕਰ ਦਈਏ ਵੀ ਭਈ ਜਿਵੇਂ ਹੁਣ ਕਿ ਮੈਂ ਹੀ ਬੱਚਿਆਂ ਨੂੰ ਟਿਊਸ਼ਨ ਟੀਚ ਕਰਦੀ ਹਾਂ ਨਾ, ਤੇ ਮੈਨੂੰ ਪਤਾ ਹੁੰਦਾ ਕਿ ਮੈਂ ਜਾਣਾ ਤੇ ਮੈਂ ਅਗਲੇ ਨੂੰ ਇੱਕ ਦਿਨ ਪਹਿਲਾਂ ਹੀ ਦੱਸ ਦਿੰਦੀ ਹਾਂ ਕਿ ਕੱਲ੍ਹ ਨੂੰ ਬਈ ਤੁਹਾਡੇ ਸਾਰੇ ਬੱਚਿਆਂ ਨੂੰ ਹੌਲੀਡੇ ਜੇ। ਤੇ ਇੱਦਾਂ ਹੀ ਇਹ ਤਾਂ ਹੋ ਨਹੀਂ ਸਕਦਾ ਕਿ ਆਪਾਂ ਨੂੰ 3:30 ਵਜੇ ਤੱਕ ਪਤਾ ਹੀ ਨਹੀਂ ਹੈ ਕਿ ਅਸੀਂ ਕਿਤੇ ਜਾਣਾ ਵਾ ਤੇ ਅਸੀਂ ਅਗਲੇ ਨੂੰ ਦੱਸ ਦਈਏ। ਮਤਲਬ ਕਿ ਬੈਠੇ ਰਹੋ ਬੈਠੇ ਰਹੋ ਤੇ ਚਲੋ ਕੋਈ ਨਹੀਂ, ਟਾਈਮ 'ਤੇ ਦੱਸ ਦਾਂਗੇ, ਆਪੇ ਕਰ ਹੀ ਲੈਣਗੇ ਤੇ ਫਿਰ ਕਿਹੜੀ ਗੱਲ, ਉਹਨਾਂ ਨੇ ਕਰ ਹੀ ਲੈਣਾ, ਬਸ ਆਹੀ ਗੱਲ। ਅੱਜ ਕੱਲ੍ਹ ਨਾ ਮਤਲਬ ਕਿ ਦੁਨੀਆ ਬਹੁਤ ਸੈਲਫਿਸ਼ ਹੋ ਗਈ, ਮੈਂ ਦੇਖਿਆ ਵਾ। ਤੇ ਇਸੇ ਕਰਕੇ ਹੀ ਜਗਰੂਪ ਦੀ ਤੇ ਮੇਰੀ ਹੋ ਗਈ ਲੜਾਈ। ਕਹਿੰਦੇ ਕਿ ਤੂੰ ਉਹਨੂੰ ਕਹਿੰਦੀ ਨਹੀਂ ਆ ਚੰਗੀ ਤਰ੍ਹਾਂ ਕਿ ਤੂੰ ਮਤਲਬ ਕਿ ਉਹਨੂੰ ਕਹਿ ਕਿ ਇੱਦਾਂ ਨਹੀਂ ਸੈੱਟ ਆਉਂਦਾ ਹੈ ਨਾ, ਕਿ ਤਾਂ ਸਾਨੂੰ ਦੱਸਿਆ ਤਾਂ ਕਰੇ ਪਹਿਲਾਂ ਜਾਂ ਸੁਬਾਹ ਸੁਬਾਹ ਆ ਕੇ, ਕਿਉਂਕਿ ਸਾਡੀ ਆਦਤ ਹੈ ਕਿ ਸਾਨੂੰ ਮੈਂ 10-12 ਵਜੇ ਤੱਕ ਕੰਮ ਨਹੀਂ ਲਮਕਾਈ ਰੱਖਦੀ। ਮੈਨੂੰ ਹੁੰਦਾ ਕਿ ਮੇਰਾ ਕੰਮ ਜਿਹੜਾ ਵਾ ਉਹ 9 ਵਜੇ ਤੱਕ ਹੋ ਜਾਏ ਅਤੇ ਮੈਂ 9 ਵਜੇ ਤੱਕ ਫ੍ਰੀ ਹੋ ਜਾਂ, ਕਿਉਂਕਿ ਤੁਹਾਨੂੰ ਪਤਾ ਸਾਡਾ ਕਿਤੇ ਕਿੰਨਾ ਕੁ ਕੰਮ ਆ। ਤੇ ਇਸ ਕਰਕੇ ਥੋੜ੍ਹੇ ਸਮੇਂ ਤੋਂ ਤੁਸੀਂ ਦੇਖ ਵੀ ਰਹੇ ਜੇ ਕਿ ਕਿੰਨਾ ਮੈਨੂੰ ਪਰੇਸ਼ਾਨ ਕਰਦੀ ਪਈ ਆ। ਕਦੀ 9 ਵਜੇ ਆਉਂਦੀ, ਕਦੀ 10 ਵਜੇ ਆਉਂਦੀ ਆ। ਸਿਰਫ ਕੰਮ ਸਿਰਫ ਦੋ ਘਰਾਂ ਦਾ ਵਾ, ਜ਼ਿਆਦਾ ਘਰਾਂ ਦਾ ਕੋਈ ਕੰਮ ਨਹੀਂ ਹੈਗਾ। ਤੇ ਉਹਦੇ 'ਚ ਵੀ ਜਦੋਂ ਜ਼ਿਆਦਾ ਘਰਾਂ ਦਾ ਸੀਗਾ ਉਦੋਂ ਵੀ ਇਹੀ ਹਾਲ ਸੀਗਾ ਇਹਦਾ, ਤੇ ਹੁਣ ਵੀ ਇਹਦਾ ਇਹੀ ਹਾਲ ਆ। ਤੇ ਇਹਦੇ ਮੰਮਾ ਜਦੋਂ ਆਉਂਦੇ ਹੁੰਦੇ ਸੀਗੇ, ਜਦੋਂ ਮੰਮਾ ਇਹਦੇ ਨੇ ਕੰਮ ਸਟਾਰਟ ਕੀਤਾ ਸੀਗਾ, ਮੰਮਾ ਇਹਦੇ ਦੀ ਆਦਤ ਸੀ ਕਿ 8 ਵਜੇ ਨੂੰ ਸਾਡਾ ਕੰਮ ਜਿਹੜਾ ਹੋ ਜਾਣਾ, ਉਹਨਾਂ ਨੇ 8 ਵਜੇ ਨੂੰ ਕੰਮ ਕਰਕੇ ਘਰੇ ਚੱਲ ਜਾਣਾ।
ਤੇ ਇਹਨੇ ਜਦੋਂ ਦਾ ਸਾਡਾ ਕੰਮ ਸਟਾਰਟ ਕੀਤਾ ਹੈ ਨਾ, ਇਹਦਾ ਬਸ ਇਹੀ ਹਾਲ ਆ। ਤੇ ਜਗਰੂਪ ਅੱਜ ਮੇਰੇ ਨਾਲ ਹਾਰ ਕੇ ਲੜ ਹੀ ਪਏ। ਜਦੋਂ ਸਵੇਰੇ ਦਾ ਫੋਨ ਆਇਆ ਤੇ ਮੈਨੂੰ ਕਹਿੰਦੇ ਕਿ ਮਤਲਬ ਤੂੰ ਕਹਿੰਦੀ ਨਹੀਂ ਆ ਉਹਨੂੰ ਚੰਗੀ ਤਰ੍ਹਾਂ, ਤੂੰ ਉਹਨੂੰ ਚੰਗੀ ਤਰ੍ਹਾਂ ਕਹਿ ਵੀ ਭਈ ਸਾਡਾ ਐਵੇਂ ਸੈੱਟ ਨਹੀਂ ਆਉਂਦਾ, ਤੇ ਤੈਨੂੰ ਜੇ ਤੇਰਾ ਸੂਤਰ ਆਉਂਦਾ ਤੇ ਕੰਮ ਕਰ ਲੈ, ਨਹੀਂ ਤੇ ਆਉਂਦਾ ਤੇ ਰਹਿਣ ਦੋ। ਤੇ ਮੈਂ ਉਹਨਾਂ ਨੂੰ ਕਹਿਣ ਡਈ ਸੀਗੀ ਕਿ ਯਾਰ ਇੱਦਾਂ ਸਿੱਧਾ ਥੋੜ੍ਹੀ ਕਿਸੇ ਨੂੰ ਕਿਹਾ ਜਾਂਦਾ, ਪਤਾ ਨਹੀਂ ਬੰਦੇ ਕਿਵੇਂ ਇੱਦਾਂ ਬੋਲ ਲੈਂਦੇ ਆ। ਲੇਡੀਜ਼ ਨੂੰ ਤੁਹਾਨੂੰ ਪਤਾ ਕਿੰਨਾ ਐਡਜਸਟ ਕਰਨਾ ਪੈਂਦਾ ਹਰ ਇੱਕ ਗੱਲ ਦੇ ਵਿੱਚ, ਹਰ ਇੱਕ ਕੰਮ ਦੇ ਵਿੱਚ। ਯਾਰ ਜਦੋਂ ਆਪਾਂ ਅੱਜ ਕੱਲ੍ਹ ਨਾ ਬਹੁਤ ਨਖਰੇ ਹੋ ਗਏ ਕੰਮ ਕਰਨ ਵਾਲਿਆਂ ਦੇ ਵੀ, ਤੇ ਇਸ ਕਰਕੇ ਅਗਲੇ ਨੂੰ ਇਹ ਹੁੰਦਾ ਹੈ ਕਿ ਅਸੀਂ ਪੈਸਾ ਲੈਣਾ, ਕੰਮ ਕਰਨਾ, ਤੇ ਆਪਾਂ ਵੀ ਹੈ ਨਾ, ਸਾਡੇ ਵਰਗੇ ਜਿਹੜਾ ਨੂੰ ਜ਼ਰੂਰਤ ਆ, ਤੇ ਆਪਾਂ ਵੀ ਕਹਿੰਦੇ ਹਾਂ ਕਿ ਚਲੋ ਸਾਡੀ ਜ਼ਰੂਰਤ ਪੂਰੀ ਹੁੰਦੀ ਜਾਵੇ। ਕਈ ਲੇਡੀਜ਼ ਜਿਹੜੀਆਂ ਚੰਗੀਆਂ ਭਲੀਆਂ ਕੰਮ ਕਰ ਲੈਂਦੀਆਂ ਵਾ, ਉਹਨਾਂ ਨੂੰ ਤਾਂ ਕੋਈ ਐਡੀ ਪ੍ਰੋਬਲਮ ਹੁੰਦੀ ਨਹੀਂ ਆ, ਉਹ ਕਰ ਵੀ ਸਕਦੀਆਂ ਵਾਂ। ਉਹਨੂੰ ਚਾਹੀਦਾ ਸੀਗਾ ਕਿ ਉੱਧਰ ਤੇ ਉਹਨਾਂ ਨੇ ਕਰ ਹੀ ਲੈਣਾ ਵਾ, ਉਹ ਚੰਗੇ ਭਲੇ ਆ, ਹੈ ਨਾ, ਤੇ ਮੈਂ ਇੱਧਰ ਪਹਿਲਾਂ ਜਾਵਾਂ ਆਂਟੀ ਕੇ ਘਰ, ਆਂਟੀ ਤੋਂ ਵਿਚਾਰੀ ਤੋਂ ਕੰਮ ਨਹੀਂ ਹੋਣਾ। ਮਤਲਬ ਕਿ ਅੱਜ ਕੱਲ੍ਹ ਕੋਈ ਕਿਸੇ ਦੀ ਮਜਬੂਰੀ ਨਹੀਂ ਸਮਝਦਾ, ਤਾਂ ਇਹ ਤੁਸੀਂ ਕਿਸੇ ਦਾ ਜਿੰਨਾ ਮਰਜ਼ੀ ਕਰ ਲਓ ਨਾ, ਜਿੰਨਾ ਮਰਜ਼ੀ ਦਿਲ ਤੋਂ ਕਰ ਲਓ, ਪਰ ਤੁਹਾਡਾ ਕੋਈ ਨਹੀਂ ਜੇ ਬਣਦਾ। ਮੈਂ ਲਾਇਆ ਹਿਸਾਬ, ਕਿਉਂਕਿ ਅੱਜ ਕੱਲ੍ਹ ਲੋਕੀ ਮਤਲਬੀ ਯਾਰ ਹੋ ਗਏ, ਦੁਨੀਆ ਇੰਨੀ ਮਤਲਬੀ ਹੋ ਗਈ ਹੈ ਨਾ ਕਿ ਜਿੰਨਾ ਚਿਰ ਤੱਕ ਤੁਹਾਨੂੰ ਕੋਈ ਮਤਲਬ ਆ, ਉਨਾ ਚਿਰ ਤੱਕ ਤੁਸੀਂ ਮਿੱਠੇ ਪਿਆਰੇ ਰਹੋ, ਅਦਰਵਾਈਜ਼ ਨਹੀਂ, ਠੀਕ ਆ। ਜਦੋਂ ਤੁਹਾਡਾ ਮਤਲਬ ਤੁਹਾਨੂੰ ਲੱਗਦਾ ਨਾ ਸਾਡਾ ਪੂਰਾ ਹੋ ਗਿਆ ਹੈ, ਤੇ ਬਸ ਤੁਸੀਂ ਕੌਣ ਤੇ ਅਸੀਂ ਕੌਣ। ਤੇ ਇੱਦਾਂ ਹੀ ਆ ਅੱਜ ਕੱਲ੍ਹ ਸਾਰੇ ਲੋਕ ਇੱਦਾਂ ਹੀ ਕਰਦੇ ਆ, ਕੋਈ ਕਿਸੇ ਦੇ ਨਾਲ ਹੈ ਨਾ ਦਿਲੋਂ ਨਹੀਂ ਹੈਗਾ। ਪਰ ਮੈਨੂੰ ਪਤਾ ਨਹੀਂ, ਮੈਨੂੰ ਆਪਣੇ ਆਪ ਨੂੰ ਲੱਗਦਾ ਹੈ ਕਿ ਸ਼ਾਇਦ ਮੈਨੂੰ ਲੱਗਦਾ ਕਿ ਮੈਂ ਦੁਨੀਆ 'ਤੇ ਹੱਦੋਂ ਵੱਧ ਭਰੋਸਾ ਕਰ ਲੈਂਦੀ ਹਾਂ। ਜਗਰੂਪ ਵੀ ਮੈਨੂੰ ਕਈ ਵਾਰ ਕਹਿੰਦੇ ਹੁੰਦੇ, ਤੂੰ ਜ਼ਿਆਦਾ ਹੀ ਕਰਦੀ ਆ, ਤੈਨੂੰ ਮਤਲਬ ਕਿ ਜਿੰਨਾ ਤੂੰ ਲੋਕਾਂ ਦਾ ਕਰਦੀ ਆ, ਤੇਰਾ ਕੋਈ ਨਹੀਂ ਅੱਗੋਂ ਕਰਦਾ, ਤੈਨੂੰ ਉਹਦਾ ਕੀ ਕਹਿੰਦੇ ਨੇ ਬੈਕ ਨਹੀਂ ਮਿਲਦਾ ਕੁਛ ਵੀ। ਤੇ ਚਲੋ ਮਹਾਰਾਜ ਤੇ ਹੈ ਹੀ ਆ ਨਾ, ਹੈ ਨਾ। ਅੱਜ ਮੈਨੂੰ ਇੰਨਾ ਮੈਂ ਦੁਖੀ ਹੋਈ ਹਾਂ ਨਾ ਸੁਬਾਹ ਸੁਬਾਹ ਹੀ ਕਿ ਹਾਂ ਤੁਸੀਂ ਮੈਨੂੰ ਐਟਲੀਸਟ ਤੂੰ ਮੈਨੂੰ ਸੁਬਾਹ ਦੱਸ ਦੇ, 6 ਵਜੇ ਦੱਸ ਦੇ, ਜਾਂ ਤੂੰ ਮੈਨੂੰ ਰਾਤ ਹੀ ਫੋਨ ਕਰ ਦੇ ਕਿ ਆਂਟੀ ਮੈਂ ਅੱਜ ਨਹੀਂ ਆਉਣਾ ਤੇ ਤੁਸੀਂ ਆਪਣਾ ਕੰਮ ਕਰ ਲਿਓ। ਜਦੋਂ ਤੁਸੀਂ ਦੇਖੋ ਕਿ ਗਰਮੀਆਂ ਦੇ ਦਿਨ ਹੈ ਨਾ, ਗਰਮੀਆਂ ਦੇ ਦਿਨ ਹੋਣ ਦਾ ਕਰਕੇ 9 ਵਜੇ ਪੂਰੀ ਧੁੱਪ ਆ ਜਾਂਦੀ ਸਾਡੇ ਵਿਹੜੇ ਦੇ ਵਿੱਚ। ਹੁਣ ਤੁਸੀਂ ਬਾਹਰ ਦੇਖੋ ਕਿ ਐ ਪੂਰੀ ਧੁੱਪ ਇੱਥੋਂ ਤੱਕ ਸਾਹਮਣੇ ਵੱਜਦੀ ਪਈ ਆ। 9 ਵਜੇ ਤੂੰ ਮੈਨੂੰ ਦੱਸ ਰਹੀ ਹੈ ਕਿ ਆਂਟੀ ਮੈਂ ਨਹੀਂ ਆਉਣਾ, 9 ਵਜੇ ਮੈਂ ਕੰਮ ਕਰਨਾ ਸਟਾਰਟ ਕਰੂੰਗੀ, ਮੈਂ ਪਹਿਲਾਂ ਆਪਣੇ ਘਰ ਦੇ ਹੋਰ ਵੀ ਕੰਮ ਕਰਨੇ ਉਹ ਵੀ ਕਰੂੰਗੀ, ਫਿਰ ਮੈਂ ਇਹ ਕੰਮ ਕਰਨਾ ਸਟਾਰਟ ਕਰੂੰਗੀ। ਤੇ ਤੂੰ ਸੋਚ ਕਿ ਮੇਰਾ ਕਿੰਨਾ ਟਾਈਮ ਕਿੱਥੇ ਜਾ ਕੇ ਮੈਂ 12 ਵਜੇ ਤੱਕ ਸਾਰਾ ਕੰਮ ਹੌਲੀ ਹੌਲੀ ਮੈਂ ਕੰਮ ਕਰਨਾ, ਮੈਂ ਕਿਹੜਾ ਕਿ ਭੱਜ ਭੱਜ ਕੇ ਕੰਮ ਕਰ ਲੈਣਾ ਕਿ ਮੈਂ ਜਿਹੜਾ ਬਹੁਤ ਜਲਦੀ ਕੰਮ ਕਰ ਲੂੰਗੀ। ਤੇ ਹੌਲੀ ਹੌਲੀ ਮੈਂ ਕੰਮ ਕਰਕੇ 12 ਵਜੇ ਆਉਣੇ, 12 ਵਜੇ ਜਾ ਕੇ ਪੂਰੀ ਗਰਮੀ ਦੇ ਵਿੱਚ ਪੂਰੇ ਪਸੀਨੋ ਪਸੀਨੀ ਹੋ ਕੇ ਕੰਮ ਕਰਨਾ। ਤੇ ਜਗਰੂਪ ਦੀ ਮੈਨੂੰ ਐਸੇ ਕਰਕੇ ਲੜਾਈ ਹੋ ਗਈ ਆ ਸਵੇਰੇ ਸਵੇਰੇ, ਮੂਡ ਬਹੁਤ ਮੇਰਾ ਅਪਸੈਟ ਆ, ਪਤਾ ਨਹੀਂ ਮੈਨੂੰ ਬੜਾ ਹੀ ਗੁੱਸਾ ਆਉਂਦਾ, ਆਪਣੇ ਆਪ 'ਤੇ ਵੀ ਆਉਣ ਦਿਆ ਵਾ, ਜਗਰੂਪ ਦੇ ਤੇ ਆਉਣ ਹੀ ਦਿਆ ਵਾ, ਤੇ ਕੰਵਲ ਦੇ ਤੇ ਹੱਦੋਂ ਵੱਧ ਹੀ ਆਉਣ ਦਿਆ। ਜਗਰੂਪ ਵੀ ਮੈਨੂੰ ਨਾ ਮਤਲਬ ਕਿ ਛੱਡੋ ਪਰੇ। ਉਹਨਾਂ ਨਾਲ ਤੁਹਾਨੂੰ ਪਤਾ ਪਤੀ ਪਤਨੀ ਦੀ ਬਹਿਸ ਜਿਹੜੀ ਉਹ ਹੁੰਦੀ ਰਹਿੰਦੀ ਆ, ਕਦੀ ਕਿਸੇ ਗੱਲ ਦੇ, ਕਦੀ ਕਿਸੇ ਗੱਲ ਦੇ। ਤੇ ਅੱਜ ਉਹਨਾਂ ਨੇ ਵੀ ਮੇਰਾ ਮੂਡ ਬਹੁਤ ਜ਼ਿਆਦਾ ਖਰਾਬ ਕੀਤਾ ਸਵੇਰੇ ਸਵੇਰੇ। ਚਲੋ ਗਾਇਸ, ਮਿਲਦੇ ਹਾਂ ਆਪਾਂ ਥੋੜ੍ਹੇ ਜਿਹੇ। ਮੈਂ ਸੋਫੇ ਦੇ ਕਵਰ ਧੋਤੇ ਸੀਗੇ, ਮੈਂ ਕਿਹਾ ਚਲੋ ਵਿਛਾ ਦਾਂ, ਕੱਲ੍ਹ ਧੋਤੇ ਸੀਗੇ ਤੇ ਮੈਂ ਕਿਹਾ ਵਿਛਾ ਕੇ ਤੇ ਫ੍ਰੀ ਹੋਣਾ ਤੇ ਫਿਰ ਆਪਾਂ ਮਿਲਦੇ ਤੁਹਾਨੂੰ ਥੋੜ੍ਹੀ ਦੇਰ ਤੱਕ। ਬਾਕੀ ਵੈਸੇ ਮੈਂ ਰੂਮਸ ਦੇ ਵਿੱਚੋਂ ਕਲੀਨਿੰਗ ਕਰ ਲਈ ਆ, ਬਸ ਹੁਣ ਮੇਰੀ ਬਾਹਰੋਂ ਹੀ ਰਹਿ ਗਈ ਆ, ਉਹ ਆਪਾਂ ਕਰਕੇ ਤੇ ਫਿਰ ਆਪਾਂ ਮਿਲਦੇ ਤੁਹਾਨੂੰ ਵਿਹਲੇ ਹੋ ਕੇ। ਗਾਇਸ, ਕਲੀਨਿੰਗ ਆਪਣੀ ਆਲਮੋਸਟ ਸਾਰੀ ਹੋ ਗਈ, ਤੁਸੀਂ ਦੇਖ ਸਕਦੇ ਜੇ ਸਾਫ ਸਫਾਈ ਇੱਕਦਮ ਪੂਰੀ ਕਰ ਦਿੱਤੀ ਆਪਾਂ। ਲੋ ਗਾਇਸ, ਦੁਪਹਿਰ ਦੇ ਵੱਜ ਗਏ ਨੇ 2 ਤੇ 2 ਵਜੇ ਤੋਂ ਪਹਿਲਾਂ ਆਪਾਂ ਥੋੜਾ ਟਾਈਮ ਪਹਿਲਾਂ ਗਏ ਸੀਗੇ ਸੋ। ਤੇ ਹੁਣ ਆਪਾਂ ਜਿਹੜਾ ਕਿ ਰੋਜ਼ ਦਾ ਆਪਣਾ ਕੰਮ ਆ ਸਵੇਰ ਦਾ ਕਿਚਨ ਦਾ, ਉਹ ਆਪਾਂ ਕਰਨ ਲੱਗੇ ਆ। ਤੇ ਮੈਂ ਇੱਥੇ ਰੱਖ ਲਈ ਆ ਚਾਹ ਤੇ ਨਾਲ ਆਪਾਂ ਪੀਵਾਂਗੇ ਪਾਣੀ। ਅੱਜ ਨਾ ਸਵੇਰ ਦਾ ਮੈਂ ਪਾਣੀ ਨਹੀਂ ਪੀਤਾ ਬਿਲਕੁਲ ਵੀ। ਪਾਣੀ ਵੈਸੇ ਹੁਣ ਗਰਮੀਆਂ ਆ ਗਈਆਂ, ਜਿੰਨਾ ਪੀਤਾ ਜਾਵੇ ਉਨਾ ਹੀ ਥੋੜਾ ਹੁੰਦਾ ਵਾ। ਤੇ ਅੱਜ ਮੈਂ ਖਾਣਾ ਖਾਣ ਤੋਂ ਬਾਅਦ, ਸਫਾਈ ਕਰਨ ਤੋਂ ਬਾਅਦ ਤੇ ਖਾਣਾ ਖਾਣ ਤੋਂ ਬਾਅਦ ਵੈਸੇ ਤੇ ਮੈਂ ਅੱਧਾ ਘੰਟਾ ਠਹਿਰ ਕੇ ਪਾਣੀ ਪੀਂਦੀ ਹੁੰਦੀ ਆ, ਤੇ ਮੈਂ ਕਿਹਾ ਚੱਲ ਬਾਅਦ ਵਿੱਚ ਪੀਣੀ ਆ, ਤੇ ਬਾਅਦ ਵਿੱਚ ਪੀਣਾ ਕੀ, ਤੇ ਬਾਅਦ ਵਿੱਚ ਮੈਂ ਸੌਂ ਗਈ ਉੱਥੇ ਬੈਠੀ ਬੈਠੀ। ਅੱਜ ਮੈਂ ਅੰਦਰਾਂ ਚੋਂ ਹੀ ਸਾਫ਼ ਸਫਾਈ ਕੀਤੀ, ਬਾਹਰੋਂ ਮੈਂ ਕੀਤੀ ਨਹੀਂ, ਫਿਰ ਮੈਂ ਰਹਿਣ ਦਿੱਤੀ। ਮੈਂ ਕਿਹਾ ਵੀ ਸਵੇਰੇ ਹੋ ਜੂਗੀ, ਕਵਰ ਕਰ ਦੂਗੀ, ਬਾਹਰ ਇੰਨਾ ਖਲਾਰਾ ਵੀ ਨਹੀਂ ਹੈਗਾ। ਜਗਰੂਪ ਲੱਗੇ ਨਾ ਹੋਣ, ਉਹਨਾਂ ਡਿਊਟੀ ਜਾਣਾ ਵਾ ਤੇ ਪ੍ਰਭ ਬਸ ਸਕੂਲੋਂ ਲੱਗਾ ਆਉਣ, ਆਉਣ ਹੀ ਵਾਲਾ ਵਾ ਬਸ, ਹੁਣ ਥੋੜੇ ਦੇਰ ਤੱਕ ਆ ਜਾਏਗਾ।
ਇਹ ਯਾਰ ਨਹੀਂ ਲੱਗਦਾ ਇਹਨਾਂ ਪਾਗਲ ਸਹੀ ਬਾਤ। 50 ਵੇਖੀ।
ਟਾਈਮ ਸਾਰਨਾ ਹੋਵੇ ਸਹੀ ਬੰਦੇ ਨੇ।
50
50 ਕਿਹੜੀ?
ਸਾਰੀ ਨੀਲੀ ਪੀਲੀ।
ਬਾਹਰ ਖੱਟੀਆਂ ਦੋ ਸੁੱਕਣੇ ਪਾਈਆਂ ਸੀ।
ਹੂੰ।
ਖੱਟੀ ਸੁੱਕਣੇ ਪਾਈ ਵੇਖੀ ਨੀ?
ਆ ਚਾਲੂ ਕੀਤਾ ਈ?
ਹੂੰ।
ਚਾਲੂ ਆ।
ਹੂੰ।
ਫਿਰ ਮੈਂ ਲੰਘਣਾ ਲੰਘਣਾ।
ਕੋਈ ਨੀ।
ਉਹ ਕਹਿੰਦੇ ਆ।
ਲੋ ਜੀ, ਹੁਣ ਆਪਾਂ ਅੱਗੇ ਬਾਹਰ ਤੇ ਜਗਰੂਪ ਦੇ ਡਿਊਟੀ ਦਾ ਟਾਈਮ ਹੋ ਗਿਆ। ਮੈਂ ਲੱਗੀ ਸੂਟ ਪ੍ਰੈਸ ਕਰਨ ਉਹਨਾਂ ਦਾ। ਤੇ ਅੱਜ ਸਾਡੀ ਫੇਰ ਹੋਈ ਲੜਾਈ
ਹੂੰ।
ਹੈ। ਤੇ ਲੜਾਈ ਕਿਹਦੇ ਬਦਲੇ ਹੋਈ? ਕਿਸੇ ਬਦਲੇ ਹੋਣੀ ਦੱਸੋ ਨਾ। ਹੁਣ ਗਾੜੀਆਂ ਹੱਸ ਰਹੇ ਆ।
ਹੂੰ।
ਜਦੋਂ ਲੜਾਈ ਕਰਕੇ ਮਨਾਉਣਾ ਵੀ ਆਪ, ਤੇ ਫਿਰ ਲੜਨ ਦਾ ਕੀ ਫਾਇਦਾ, ਦੱਸਿਓ।
ਫਿਰ ਕੀ ਹੋ ਗਿਆ ਲੜ ਪਏ ਤੇ? ਪਰ ਹਰ ਰੋਜ਼ ਦੱਸਣਾ ਵੀ ਅਸੀਂ ਲੜ ਪਏ?
ਹੋਰ ਤੇ ਲੜਦੇ ਜਦੋਂ ਰੋਜ਼ ਦੋ ਤੀਜੇ ਤੀਜੇ ਦੂਜੇ ਤੀਜੇ ਦਿਨ ਤੇ ਲੜਦੇ, ਤੇ ਫਿਰ ਦੱਸਣਾ ਹੀ ਆ। ਇਹੋ ਜਿਹੀਆਂ ਨਿੱਕੀਆਂ ਮੋਟੀਆਂ ਤਾਂ ਲੜਾਈਆਂ ਹੁੰਦੀਆਂ ਹੀ ਰਹਿੰਦੀਆਂ।
ਤੇ ਫਿਰ ਰੋਜ਼ ਨਿੱਕੀਆਂ ਮੋਟੀਆਂ ਲੜਾਈਆਂ ਕੀ ਦੱਸਣੀਆਂ ਹੁੰਦੀਆਂ? ਕੋਈ ਵੱਡੀ ਲੜਾਈ ਦੱਸੋ।
ਵੱਡੀ ਕਰਨੀ ਆ ਮਤਲਬ ਹੈਂ?
ਨਿੱਕੀ ਲੜਾਈ ਤੋਂ ਵੱਡੀ ਲੜਾਈ ਲੱਗਦੀ ਆ।
ਨਹੀਂ ਲੱਗਦੀ, ਨਿੱਕੀਆਂ ਮੋਟੀਆਂ ਉਹ ਲੱਗਦੀਆਂ ਰਹਿੰਦੀਆਂ, ਦਿਲ ਦੀ ਭੜਾਸ ਨਿਕਲਦੀ ਰਹਿੰਦੀ ਹੈ।
ਹੈਂ? ਜਿੱਦਣ ਵੱਡੀ ਲੱਗ ਗਈ ਨਾ, ਫਿਰ ਗੋਲਾ ਹੀ ਫਟਣਾ।
ਹੁੰਦੇ ਰਹਿੰਦੇ ਨਿੱਕੇ ਮੋਟੇ ਕੰਮ। ਸਨੋਈ ਕਰਦੀ।
ਸਨੋਈ ਉਹ ਬੈਠੀ ਅੱਜ, ਸਨੋਈ ਵੀ ਤੇਰੀ ਸਮੋਸੀ ਜੀ ਬੈਠੀ ਸੀ ਉਹਦੀ, ਇਹ ਕੀ ਗੱਲ?
ਰੋਟੀ ਤੇ ਖਾ ਲਈ ਵੈਸੇ।
ਰੋਟੀ ਖਾ ਲਈ ਹੈ।
ਰੋਟੀ ਖਾਧੀ ਆ ਪਰ
ਪਤਾ ਨਹੀਂ ਕਿਉਂ ਸਮੋਸੀ ਸਮੋਸੀ ਜੀ ਤੁਰੀ ਫਿਰਦੀ, ਕਦੀ ਬਾਹਰ ਜਾ ਕੇ ਬਹਿ ਜਾਂਦੀ, ਕਦੀ ਅੰਦਰ ਆ ਜਾਂਦੀ ਹੈ।
ਵਿਚਾਰੀ ਜੇ ਕਿਸੇ ਬੈੱਡ ਤੇ ਬਹਿੰਦੀ ਹੈ ਜਾਂ ਸੋਫੇ ਤੇ ਬਹਿੰਦੀ ਆ, ਫਿਰ ਅਸੀਂ ਰੌਲਾ ਪਾਉਂਦੇ, ਵਾਲ ਲੱਗ ਗਏ, ਵਾਲ ਲੱਗ ਗਏ।
ਵਾਲ ਹੈ ਹੀ ਬੜੇ ਤੁਹਾਡੇ ਸਾਹਮਣੇ ਕਿੰਨੇ ਆ ਤੇ।
ਫਿਰ ਉਹਦਾ ਵਿਚਾਰੀ ਦਾ ਰੌਲਾ, ਜੇ ਉਹ ਵਿਚਾਰੀ ਥੱਲੇ ਬੈਠ ਕੇ ਆਪਣਾ ਟਾਈਮ ਪਾਸ ਕਰ ਲੈਂਦੀ ਆ, ਫਿਰ ਮਸੋਸੀ
ਹਾਏ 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 ਹਾਏ, ਵੇਖ ਕਿੱਡਾ ਚਲਾਕ ਆ।
ਫਿਰ ਮਸੋਸੀ ਮਸੋਸੀ ਆ।
ਹਾਂ, ਸਮੋਸੀ ਮਤਲਬ ਪਤਾ ਨਹੀਂ ਕਿਉਂ ਆ, ਕਦੀ ਅੰਦਰ ਤੇ ਕਦੀ ਮਸੋਸੀ, ਸਮੋਸੀ ਨਹੀਂ, ਮਸੋਸੀ ਹੁੰਦਾ।
ਸਮੋਸੀ ਕਿ ਮਸੋਸੀ? ਸਮੋਸੀ।
ਮਸੋਸੀ।
ਮਸੋਸੀ। ਸਮੋਸੀ।
ਸਮੋਸੀ, ਸਮੋਸੀ ਹੁੰਦਾ ਕਿ ਮਸੋਸੀ ਹੁੰਦਾ?
ਸਮੋਸੀ।
ਸਮੋਸੀ ਹੁੰਦਾ।
ਹਾਂ, ਲਓ ਜੀ, ਇਹ ਗੱਲ ਹੋ ਗਈ ਵੀ ਸਮੋਸੀ ਤੇ ਮਸੋਸੀ।
ਤੁਸੀਂ ਦੱਸੋ, ਸਮੋਸੀ ਹੁੰਦਾ ਕਿ ਮਸੋਸੀ ਹੁੰਦਾ?
ਮੇਰੇ ਹਿਸਾਬ ਸਮੋਸੀ ਹੁੰਦਾ।
ਹਾਂ, ਵੀ ਕੋਈ ਜਦੋਂ ਮੁਰਝਾਈ ਜੀ ਹੋਈ, ਹਾਂ।
ਸਮੋਸੀ ਦਾ ਮਤਲਬ ਮੁਰਝਾਈ ਹੋਈ ਜਾਂ ਉਦਾਸ ਉਦਾਸ ਜਾਂ ਮਤਲਬ।
ਸਹੀ। ਬੂਹਾ ਖੋਲ੍ਹ ਇਹਦੇ ਬਾਹਰਲਾ।
ਹਾਂ, ਖੁੱਲਾ। ਹੁਣ ਵੈਸੇ ਵੀ ਗਰਮੀ ਦੇ ਦਿਨ ਆ, ਸੁਸਤੀ ਤੇ ਆਦਮੀਆਂ ਨੂੰ ਪਈ ਰਹਿੰਦੀ ਆ ਉਹ ਤੇ।
ਇਹਨੂੰ ਗਰਮੀ ਛੱਡ ਕੇ ਸਿਆਲ ਵੀ ਪਈ ਰਹਿੰਦੀ, ਇਹਦਾ ਕੋਈ ਹਾਲ ਆ? ਇਹ ਚੁੰਕੀਆਂ ਦਿੰਦੇ ਆ। ਸਵੇਰੇ ਰਾਤ ਨੂੰ ਸੁੱਤੀ ਉੱਠਦੀ ਤੇ ਜੇ ਉਹ ਗੱਲ ਹੋ ਗਈ ਕਿ ਚਾਹ ਪੀ ਕੇ ਮੈਂ ਫੇਰ ਸੌਂ ਗਈ। ਇਹਦਾ ਉਹ ਕੰਮ ਹੁੰਦਾ ਵੀ ਬਾਥਰੂਮ ਲੈਟਰਿਨ ਕਰਕੇ ਫੇਰ ਸੌਂ ਗਈ। ਤੇ ਰਾਤ ਨੂੰ ਖਾਧੀ ਰੋਟੀ ਤੇ ਰਾਤੀ ਆਪਾਂ ਜਦ ਸਿਰਹਾਣੇ ਬੈਠੇ ਹਾਂ ਤੇ ਉਹ ਮੈਡਮ ਸੁੱਤੀ ਸੀ ਸੋਫੇ ਤੇ।
ਬਾਕੀ ਇਹ ਸੌਂਦੀ ਉੱਥੇ ਹੀ ਆ ਜਿੱਥੇ ਅਸੀਂ ਬਹਿਣਾ ਵਾ। ਜੇ ਬਾਹਰ ਬਹਿ ਜਾਈਏ ਤਾਂ ਫਿਰ ਬਾਹਰ ਆਣ ਕੇ ਬਹਿ ਜਾਣਾ।
ਜੇ ਹੁਣ ਅਸੀਂ ਆਪਾਂ ਬਾਹਰ ਬੈਠੇ ਨਾ, ਕੱਲੀ ਨਹੀਂ ਬਹਿਣਾ ਇਹਨੇ, ਕੱਲੀ ਨਹੀਂ ਬਹਿੰਦੀ।
ਕੱਲਿਆਂ ਨਹੀਂ ਸੌਣਾ।
ਜੇ ਅਸੀਂ ਬਾਹਰ ਬੈਠੇ ਹਾਂ ਤੇ ਇਹਨੇ ਬਾਹਰ ਆ ਕੇ ਸੌਣਾ, ਤੇ ਜੇ ਅਸੀਂ ਅੰਦਰ ਆ ਤੇ ਇਹਨੇ ਸਾਡੇ ਮਗਰੇ। ਹੁਣੇ ਹੁਣੇ ਆਪਾਂ ਅੰਦਰ ਹਾਂ ਨਾ ਤੇ ਇਹ ਅੰਦਰ ਬੈਠੀ ਬੈੱਡ ਥੱਲੇ।
ਹਾਂ।
ਹੁਣ ਆਪਾਂ ਬਾਹਰ ਆ ਗਏ ਹਾਂ ਤੇ ਬਾਹਰ ਆ ਕੇ ਇੱਥੇ ਬਹਿ ਗਈ, ਤੇ ਹੁਣ ਇਹਨੂੰ ਪਤਾ ਵਾ ਵੀ ਪ੍ਰਭ ਆਉਣ ਵਾਲਾ। ਤੇ ਹੁਣ ਆਪਾਂ ਚਾਹ ਚੂ ਲਈ ਆ ਫਿਰ ਪੀ।
ਤੇਰੀ ਝਲਕ ਸ਼ਰਫੀ ਸ਼੍ਰੀਮਨ।
ਇਧਰ ਦੇਖੋ ਭਾਂਡੇ ਪਏ ਆ ਜੇ ਆਪਣੇ ਉੱਥੇ ਹੀ, ਤੇ ਅਸੀਂ ਮਾਂ ਪੁੱਤ ਬਸ ਹੁਣ ਬਵਾਂਗੇ, ਥੋੜਾ ਟਾਈਮ ਗੱਲਾਂ ਬਾਤਾਂ ਕਰਾਂਗੇ, ਤੇ ਗੱਲਾਂ ਬਾਤਾਂ ਕਰਨ ਤੋਂ ਬਾਅਦ ਫਿਰ ਆਪਾਂ ਕਰਾਂਗੇ ਆਪੋ ਆਪਣੇ ਕੰਮਕਾਰ। ਜਿਵੇਂ ਕਿ ਮੈਂ ਬਸ ਹੋਣ ਲੱਗੀ ਆ ਰੈਡੀ।
ਓਏ।
ਓਏ, ਤੇ ਪ੍ਰਭ ਆਪਣਾ ਕੰਮ ਕਰੂਗਾ ਸਟੱਡੀ ਦਾ ਤੇ ਮੈਂ ਆਪਣਾ ਕੰਮ ਕਰੂੰਗੀ। ਤੇ ਆ ਵੇਖਿਆ ਕਿੰਨੇ ਵਾਲ ਝਾੜਤੇ ਉਹਨੇ। ਇਸੇ ਗੱਲ ਤੋਂ ਪ੍ਰਭ ਤੈਨੂੰ ਰੌਲਾ ਪੈਂਦਾ ਰਹਿੰਦਾ, ਤੈਨੂੰ ਲੱਗਦੀ ਕਿਉਂ ਨਹੀਂ ਆ?
ਤੇ ਯਾਰ ਉਹਨੇ ਜਾਣੇ ਮੇਰੇ ਪੁੱਤ।
ਤੇ ਤੂੰ ਉਹਨੂੰ ਪੰਗੇ ਕਿਉਂ ਲੈ
ਓਏ ਸ਼ੇ।
ਹੈਂ? ਮਤਲਬ ਕਿ ਰੌਲਾ ਪਾਉਣਾ ਹੀ ਪਾਉਣਾ, ਪਾਉਣਾ ਹੀ ਪਾਉਣਾ। ਹੁਣ ਚੱਲ ਬਾਹਰ ਨੂੰ, ਹੁਣ ਉਧਰੋਂ ਪਊਗਾ। ਜੇ ਬੱਚਿਆਂ ਨੂੰ ਆਦਤ ਹੁੰਦੀ ਨਾ, ਪਤਾ ਨਹੀਂ ਕਿਉਂ ਮਾਂ ਪਿਓ ਨੂੰ ਸਤਾਈ ਜਾਣਾ, ਸਤਾਈ ਜਾਣਾ। ਜਦੋਂ ਅਸੀਂ ਛੋਟੇ ਹਾਂ ਤੇ ਅਸੀਂ ਆਪਣੇ ਮੰਮੀ ਪਾਪਾ ਨੂੰ ਸਤਾਉਂਦੇ ਹੁੰਦੇ ਹਾਂ, ਤੇ ਉਦੋਂ ਉਹ ਆਂਦੇ ਹੁੰਦੇ ਸੀ, ਸਤਾ ਲਓ ਸਤਾ ਲਓ, ਜਿੱਦਣ ਤੁਹਾਡੇ ਜਵਾਕਾਂ ਨੇ ਤੁਹਾਨੂੰ ਸਤਾਇਆ ਫਿਰ ਪਤਾ ਲੱਗੂਗਾ। ਹਨਾ ਜੀ? ਹੈਂ?
ਹੁਣ ਇਹ ਸਾਨੂੰ ਸਤਾਉਂਦੇ ਆ ਤੇ ਹੁਣ ਸਾਨੂੰ ਗੁੱਸਾ ਚੜਦਾ ਹੀ ਪੂਰਾ। ਕਹਿੰਦੇ ਹੁੰਦੇ ਸੀ ਨਾ ਜਗਰੂਪ, ਜਦੋਂ ਆਪਾਂ ਮਾਂ ਪਿਓ ਨੂੰ ਆਪਣੇ ਨੂੰ ਸਤਾਉਂਦੇ ਆ ਨਾ, ਤੇ ਉਹ ਆਂਦੇ ਹੁੰਦੇ ਸੀ ਨਿੱਕੇ ਹੁੰਦੇ ਇਦਾਂ ਹੀ ਵੀ ਸਤਾ ਲਓ ਸਤਾ ਲਓ, ਜਿੱਦਾਂ ਤੁਹਾਡੇ ਜਵਾਕ ਤੁਹਾਨੂੰ ਵੱਡੇ ਹੋ ਕੇ ਸਤਾਉਣਗੇ ਨਾ, ਤੁਹਾਨੂੰ ਫਿਰ ਪਤਾ ਲੱਗੂਗਾ।
ਕਿਵੇਂ?
ਹੁਣ ਤੁਸੀਂ ਸਾਨੂੰ ਸਤਾਉਂਦੇ ਜੇ।
ਆਏ ਤਾਂ ਹੈ ਹੀ ਆ। ਇਹ ਤਾਂ ਜੱਗ ਹੁੰਦੀ ਆਈ ਹੈ।
ਤੇ ਜੱਗ ਹੁੰਦੜੀ ਆਈ ਆ, ਨਿੱਕਿਆਂ ਤੋਂ ਵੱਡੇ, ਵੱਡਿਆਂ ਤੋਂ ਨਿੱਕੇ, ਮਤਲਬ ਕਿ ਬੁੱਢੇ, ਵੱਡਿਆਂ ਤੋਂ ਬੁੱਢੇ, ਜ਼ਿੰਦਗੀ ਖੁੱਡੇ।
ਵੱਡਿਆਂ ਤੋਂ ਨਿੱਕੇ ਨਹੀਂ, ਵੱਡਿਆਂ ਤੋਂ ਬੁੱਢੇ ਹੁੰਦੇ ਆ। ਨਿੱਕਿਆਂ ਤੋਂ ਵੱਡੇ, ਵੱਡਿਆਂ ਤੋਂ ਲਾ ਦਿੰਦਾ ਖੁੱਡੇ।
ਤੇ ਜਿਹੜਾ ਕਿ ਹੁਣ ਤੁਸੀਂ ਲੱਗਣ ਹੀ ਵਾਲੇ ਜੇ ਖੁੱਡੇ,
ਚੱਲ ਬਸ ਠੀਕ ਆ, ਖੁੱਡੇ ਦਾ ਠੀਕ ਆ। ਨਹੀਂ, ਮੈਨੂੰ ਤਾਂ ਵਾਕਿਆ ਹੀ ਲੱਗਣਾ ਨਾ ਵਾਕਿਆ ਵਾ।
ਕਿਉਂਕਿ ਬੁੱਢੇ ਹੁੰਦੇ ਜਾਂਦੇ ਤੁਸੀਂ। ਇੱਧਰ ਵੇਖੋ ਸਰਦਾਰ ਸਾਹਿਬ ਆਵੇ, ਬੁੱਢੇ ਹੁੰਦੇ ਜਾਂਦੇ ਸਰਦਾਰ ਸਾਹਿਬ ਤੁਸੀਂ।
ਨਹੀਂ, ਹੁਣ ਤੇ ਅਗਲੇ ਬੰਨੇ ਖੁੱਡੇ ਹੀ ਆ।
ਸਰਦਾਰ ਸਾਹਿਬ ਉਧਰ ਕਰੋ।
ਆਹ ਕਮਰਾ ਮਾੜਾ ਤੇਰਾ।
ਹਾਸੀਆਂ ਖੇਡੀਆਂ ਦਾ ਮਿੱਤਰਾ ਤੂੰ ਤੇ ਗੁੱਸਾ ਹੀ ਕਰ ਗਿਆ ਵੇ।
ਮੇਰੇ ਤਾਂ ਫਿਰ ਹਟਦੀ ਆ।
ਆਹੋ, ਤੇ ਨਹੀਂ ਕਰਿਆ ਗੁੱਸਾ। ਲੋ ਗਾਇਸ, ਜਗਰੂਪ ਚਲੇ ਗਏ ਨੇ ਡਿਊਟੀ ਤੇ ਹੁਣ ਆਪਾਂ ਮਾੜਾ ਜਿਹਾ ਕਰੀਏ ਥੋੜਾ ਜਿਹਾ ਤਿਆਰੀ ਸ਼ਿਆਰੀ ਆਪਣੀ ਤੇ ਮਿਲਦੇ ਆ ਤੁਹਾਨੂੰ ਸ਼ਾਮ ਨੂੰ। ਬਾਏ।